ਸੁਪਰੀਮ ਕੋਰਟ ਨੇ ਸੰਕੇਤ ਦਿੱਤੇ ਨੇ ਕਿ ਬੀਸੀਸੀਆਈ ਪ੍ਰਧਾਨ ਅਨੁਰਾਗ ਠਾਕੁਰ ਤੇ ਅਗਲੀ ਸੁਣਵਾਈ ਦੌਰਾਨ ਕਾਰਵਾਈ ਵੀ ਹੋ ਸਕਦੀ ਹੈ, ਜਦਕਿ ਕੋਰਟ ਨੂੰ ਭਰਮ ਚ ਪਾਉਣ ਲਈ ਉਹਨਾਂ ਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਦਰਅਸਲ ਇਲਜ਼ਾਮ ਹਨ ਕਿ ਅਨੁਰਾਗ ਠਾਕੁਰ ਨੇ ਆਈਸੀਸੀ ਨੂੰ ਕਿਹਾ ਸੀ ਕਿ ਉਹ ਇੱਕ ਚਿੱਠੀ ਜਾਰੀ ਕਰਨ ਅਤੇ ਲਿਖਣ ਕਿ ਜੇਕਰ ਬੀਸੀਸੀਆਈ ਨੇ ਸੀਏਜੀ ਨਿਯੁਕਤ ਕੀਤਾ ਤਾਂ ਆਈਸੀਸੀ ਉਸ ਦੀ ਮਾਨਤਾ ਰੱਦ ਕਰ ਸਕਦਾ ਹੈ। ਕੋਰਟ ਨੇ ਇਸ ਨੂੰ ਧੋਖਾਧੜੀ ਦਾ ਮਾਮਲਾ ਮੰਨਿਆ ਹੈ। ਭਾਰਤ ਦੀ ਪੀਵੀ ਸਿੰਧੂ ਨੂੰ ਵਿਸ਼ਵ super series final badminton tournament ਦੇ ਗਰੁੱਪ ਬੀ 'ਚ ਆਪਣੇ ਦੂਜੇ ਮੁਕਾਬਲੇ ਦੌਰਾਨ ਚੀਨ ਦੀ ਸੁਨ ਯੂ ਹੱਥੋਂ ਹਾਰ ਮਿਲੀ ਹੈ। ਸਿੰਧੂ ਨੂੰ ਉਣੰਜਵੇਂ ਮਿੰਟ 'ਚ ਪੰਦਰਾਂ ਇੱਕੀ, ਸਤਾਰਾਂ ਇੱਕੀ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ। ਹਰਮਨਪ੍ਰੀਤ ਸਿੰਘ ਦੇ ਛਿਆਨਵੇਂ ਮਿੰਟ 'ਚ ਪੈਨਲਟੀ ਕਾਰਨਰ ਆਸਰੇ ਕੀਤੇ ਗੋਲ ਦੇ ਨਾਲ ਭਾਰਤ ਨੇ ਸਪੇਨ ਨੂੰ ਵੀਰਵਾਰ ਨੂੰ ਕੜੇ ਸੰਘਰਸ਼ ਵਾਲੇ ਮੈਚ ਮਾਤ ਦਿੱਤੀ। ਭਾਰਤ ਨੇ ਸਪੇਨ ਨੂੰ ਦੋ ਇੱਕ ਨਾਲ ਮਾਤ ਦਿੱਤੀ ਹੈ। ਭਾਰਤ ਨੇ ਗਿਆਰਾਂ ਸਾਲ ਦੇ ਲੰਮੇ ਸਮੇਂ ਬਾਅਦ ਜੂਨੀਅਰ ਵਿਸ਼ਵ ਕੱਪ ਦੇ ਸੈਮੀਫਾਈਨਲ ਦੇ ਵਿੱਚ ਐਂਟਰੀ ਕੀਤੀ। ਦੱਖਣੀ ਅਫਰੀਕਾ ਦੀਆਂ ਲੋਕਲ ਮਹਿਲਾ ਟੀਮਾਂ ਮਪੂਮਲਾਂਗਾ ਅੰਡਰ ਉੱਨੀ ਅਤੇ ਈਸਟਰਨ ਅੰਡਰ ਉੱਨੀ ਵਿਚਾਲੇ ਅਨੋਖਾ ਮੈਚ ਖੇਡਿਆ ਗਿਆ। ਇਸ ਮੈਚ 'ਚ ਪਹਿਲਾਂ ਬੱਲੇਬਾਜ਼ੀ ਕਰਦੇ ਮਪੂਲਾਂਗਾ ਦੀ ਟੀਮ ਦੇ ਅੱਠ ਖਿਡਾਰੀ ਬਿਨਾਂ ਖਾਤਾ ਖੋਲ੍ਹੇ ਹੀ ਆਊਟ ਹੋ ਗਏ, ਜਦਕਿ ਇੱਕ ਬੱਲੇਬਾਜ਼ ਸਿਫਰ ਤੇ ਨਾਬਾਦ ਰਿਹਾ। ਫਿਰ ਵੀ ਟੀਮ ਇੱਕ ਸੌ ਉਣਹੱਤਰ ਰਨ ਬਣਾਉਣ 'ਚ ਕਾਮਯਾਬ ਰਹੀ। ਦਰਅਸਲ ਖਾਸ ਗੱਲ ਇਹ ਸੀ ਕਿ ਟੀਮ ਦੀ ਸਲਾਮੀ ਬੱਲੇਬਾਜ਼ ਸ਼ਾਨੀਆ ਲੀ ਸਵਾਟ ਨੇ ਇਕੱਲਿਆਂ ਇੱਕ ਸੌ ਸੱਠ ਰਨ ਬਣਾ ਦਿੱਤੇ। ਸਵਾਟ ਨੇ ਸਿਰਫ ਛਿਆਸੀ ਗੇਂਦਾਂ ਤੇ ਇੱਕ ਸੌ ਸੱਠ ਰਨ ਦੀ ਨਾਬਾਦ ਪਾਰੀ ਖੇਡੀ। ਸਵਾਟ ਦੀ ਪਾਰੀ 'ਚ ਅਠਾਰਾਂ ਚੌਕੇ ਤੇ ਬਾਰਾਂ ਛੱਕੇ ਸ਼ਾਮਲ ਸਨ। ਸਵਾਟ ਦੀ ਟੀਮ ਨੇ ਅੱਠ ਵਿਕਟ ਗਵਾ ਕੇ ਇੱਕ ਸੌ ਉਣਹੱਤਰ ਰਨ ਬਣਾਏ ਤੇ ਬਤਾਲੀ ਰਨ ਨਾਲ ਮੈਚ ਜਿੱਤ ਲਿਆ। ਆਸਟ੍ਰੇਲੀਆ ਤੇ ਪਾਕਿਸਤਾਨ ਵਿਚਾਲੇ ਬ੍ਰਿਸਬੇਨ 'ਚ ਸ਼ੁਰੂ ਹੋਏ ਡੇ ਨਾਈਟ ਟੈਸਟ ਮੈਚ ਦੀ ਪਹਿਲੀ ਪਾਰੀ 'ਚ ਆਸਟ੍ਰੇਲੀਆ ਨੇ ਚਾਰ ਸੌ ਉਨੱਤੀ ਰਨ ਬਣਾਏ। ਪਹਿਲੇ ਦਿਨ ਦੇ ਖੇਡ ਦੇ ਅੰਤ ਤੱਕ ਆਸਟ੍ਰੇਲੀਆ ਨੇ ਤਿੰਨ ਵਿਕਟ ਗਵਾ ਕੇ ਦੋ ਸੌ ਅਠਾਸੀ ਰਨ ਬਣਾ ਲਏ ਸਨ। ਮੈਚ ਦੇ ਦੂਜੇ ਦਿਨ ਆਸਟ੍ਰੇਲੀਆ ਨੇ ਇੱਕ ਸੌ ਇਕਤਾਲੀ ਰਨ ਹੋਰ ਜੋੜੇ। ਪਹਿਲੇ ਦਿਨ ਇੱਕ ਸੌ ਦਸ ਰਨ ਬਣਾ ਕੇ ਨਾਬਾਦ ਰਹੇ ਕਪਤਾਨ ਸਮਿਥ ਦੂਜੇ ਦਿਨ ਇੱਕ ਸੌ ਤੀਹ ਰਨ ਦੀ ਪਾਰੀ ਖੇਡ ਆਊਟ ਹੋਏ। ਸਮਿਥ ਦੀ ਪਾਰੀ ਵਿੱਚ ਉੱਨੀ ਚੌਕੇ ਸ਼ਾਮਲ ਸਨ। ਦੂਜੇ ਪਾਸੇ ਹੈਂਡਸਕੌਬ ਨੇ ਦਮਦਾਰ ਸੈਂਕੜਾ ਜੜਿਆ। ਹੈਂਡਸਕੌਬ ਨੇ ਦੋ ਸੌ ਚਾਲੀ ਗੇਂਦਾਂ ਤੇ ਦਸ ਚੌਕੇ ਤੇ ਇੱਕ ਛੱਕੇ ਦੀ ਮਦਦ ਨਾਲ ਇੱਕ ਸੌ ਪੰਜ ਰਨ ਦੀ ਪਾਰੀ ਖੇਡੀ। ਉੱਥੇ ਨਾਥਨ ਲਿਓਨ ਅਤੇ ਜੈਕਸਨ ਬਰਡ ਨੇ ਮਿਲ ਕੇ ਆਖਰੀ ਵਿਕਟ ਲਈ ਉਣੰਜਾ ਰਨ ਜੋੜੇ ਤੇ ਟੀਮ ਨੂੰ ਚਾਰ ਸੌ ਉਨੱਤੀ ਰਨ ਤੱਕ ਪਹੁੰਚਾ ਦਿੱਤਾ। ਪਾਕਿਸਤਾਨ ਲਈ ਵਹਾਬ ਰਿਆਜ਼ ਅਤੇ ਮੁਹੰਮਦ ਆਮਿਰ ਨੇ ਚਾਰ ਚਾਰ ਵਿਕਟ ਹਾਸਲ ਕੀਤੇ। ਯਾਸਿਰ ਸ਼ਾਹ ਦੇ ਖਾਤੇ ਵਿੱਚ ਦੋ ਵਿਕਟ ਗਏ।